ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਕੇਵਲ 8 ਸਾਲ 10 ਮਹੀਨੇ ਤੇ 19 ਦਿਨ ਦੀ ਸੀ, ਜਦੋਂ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਇੱਧਰ ਔਰੰਗਜ਼ੇਬ ਨੇ ਇੱਕ ਐਲਾਨ ਕੀਤਾ ਕਿ ਹਿੰਦੁਸਤਾਨ ਇੱਕ ਇਸਲਾਮੀ ਸਟੇਟ ਹੈ, ਕੋਈ ਹਿੰਦੂ ਸ਼ਸਤਰ ਨਹੀਂ ਪਹਿਨ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਹਿੰਦੂ ਪੱਗ ਨਹੀਂ ਬੰਨ੍ਹ ਸਕਦਾ, ਕੋਈ ਜਨੇਊ ਨਹੀਂ ਪਾ ਸਕਦਾ, ਕੋਈ ਤਿਲਕ ਨਹੀਂ ਲਾ ਸਕਦਾ। ਐਲਾਨ ਉੱਤੇ ਐਲਾਨ ਹੁੰਦਾ ਚਲਾ ਗਿਆ। ਜਦੋਂ ਹਿੰਦੂ ਕੌਮ ਦੇ ਨੱਕ ਵਿੱਚ ਦਮ ਆਇਆ ਨਾ, ਫਿਰ ਇੱਧਰ ਗੁਰੂ ਗੋਬਿੰਦ ਸਿੰਘ ਨੇ ਜਵਾਬੀ ਐਲਾਨ ਕੀਤਾ। ਉਹਨਾਂ ਆਖਿਆ, ਮੈਂ ਸ਼ਸਤਰ ਪਹਿਨੂੰਗਾ, ਮੇਰੇ ਯੋਧੇ ਸ਼ਸਤਰਧਾਰੀ ਹੋਣਗੇ।
ਸੱਚ ਹੈ।
ਮੈਂ ਘੋੜੇ ਦੀ ਸਵਾਰੀ ਕਰਾਂਗਾ, ਮੇਰੇ ਯੋਧੇ ਦੋ ਦੋ ਘੋੜਿਆਂ ਦੀ ਸਵਾਰੀ ਕਰਿਆ ਕਰਨਗੇ। ਉਹ ਮਹਾਰਾਜ ਨੇ ਆਖਿਆ, ਇੱਕ ਪੱਗ ਨਹੀਂ, ਮੇਰਾ ਸਿੱਖ ਡੇਢ ਡੇਢ ਪੱਗ ਬੰਨ੍ਹਿਆ ਕਰੇਗਾ। ਔਰੰਗਜ਼ੇਬ, ਉਹ ਢੋਲਕੀ ਦੀ ਤੇ ਆਵਾਜ਼ ਹੀ ਬੜੀ ਥੋੜ੍ਹੀ ਆ, ਤੈਨੂੰ ਤੇ ਮੈਂ ਨਗਾਰੇ ਤੇ ਚੋਟਾਂ ਮਾਰ ਕੇ ਵਿਖਾਊਂਗਾ।